ਨਵਾਂ 735 ਆਇਆ ਬਾਈ। ਵੀਡੀਓ ਵੀਰੇ ਕੁਛ ਤਾਂ ਲੇਟ ਰਹਿੰਦੀ ਆ, ਇੱਕ ਤਾਂ ਹਲੇ ਲੋ ਜੀ 275 TU model.
ਲੋ ਜੀ ਬਾਈ, ਆਪਣੇ ਟਾਰਜਨ ਵੀ ਵੇਚਤੀ ਆਪਾਂ ਨੇ।
ਜੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਵਿੱਚ। ਤੇ ਵੀਰੇ ਪਹਿਲਾਂ ਤਾਂ ਮੈਂ ਲੇਟ ਹੋ ਗਿਆ ਥੋੜਾ ਜਿਹਾ, ਮਾਫੀ ਚਾਹੁੰਦੇ ਆਪਾਂ। ਲੇਟ ਵੀ ਚਲੋ ਤਾਂ ਇਹ ਮੈਂ ਢਿੱਲਾ ਹੋ ਗਿਆ ਤਾਂ ਬਾਈ, ਤੇ ਘਰੇ 2 ਦਿਨ ਮੰਜੇ ਤੋੜੇ ਆਪਾਂ ਨੇ, ਠੀਕ ਹੈ, ਦਵਾਈ ਦਵਾਈ ਲਈ ਸੈੱਟ ਨਹੀਂ ਹੋਏ। ਕੱਲ ਸ਼ਾਮ ਨੂੰ ਫਿਰ 2-3 ਟੀਕੇ ਇਕੱਠੇ ਠਗਵਾਏ, ਟੀਕੇ ਲਵਾ ਕੇ ਹੁਣ ਆਪਾਂ ਕੰਡੇ ਪਾਏ। ਤੇ ਚਲੋ ਬਾਈ ਬਾਕੀ ਸਿਹਤ ਹੁਣ ਠੀਕ ਆ। ਤੇ ਦੇਖਣਾ ਹੁਣ ਘਰੇ ਬੈਠੇ ਹੁੰਦੇ ਬਾਈ, ਫੋਨ ਆਈ ਜਾਂਦੇ ਆਪਾਂ ਨੂੰ ਬੰਦਿਆਂ ਦੇ ਹਨਾ, ਟਰੈਕਟਰਾਂ ਦੇ। ਤੇ ਟਰੈਕਟਰਾਂ ਦੇ ਫੋਨ ਜ਼ਿਆਦਾਤਰ ਆਪਾਂ ਨੂੰ ਛੋਟਿਆਂ ਦੇ ਉਹ ਆਏ ਆ, 735, 275, 265 ਦੇ। ਤੇ ਆਪਣੇ ਕੋਲ ਤਾਂ ਫਿਲਹਾਲ ਟਰੈਕਟਰ ਹੈ ਨਹੀਂ ਛੋਟੇ, ਆਪਣੇ ਕੋਲ ਸਾਰੇ ਬੜੇ ਉਹ ਖੜੇ ਨੇ ਵੀਰੇ, 45 ਪਾਵਰ ਦੇ ਉੱਪਰ ਹੀ ਆ। ਤੇ ਆਪਣੇ ਗੁਰਜਿੰਦਰ ਬਾਈ ਨਾਲ ਕੋਲ ਟਰੈਕਟਰ ਆਏ ਵੇ Swaraj ਵਾਲਿਆਂ ਕੋਲ, ਛੋਟੇ ਟਰੈਕਟਰ 2-3, ਉਹ ਤੁਸੀਂ ਦੇਖ ਲਓ, ਜੇ ਤੁਹਾਨੂੰ ਵਾਰਾ ਖਾਂਦੇ ਹੋਏ ਤੁਸੀਂ ਆ ਕੇ ਦੇਖ ਕੇ ਉਰੇ ਟਰੈਕਟਰ ਲੈ ਲਿਓ ਹਨਾ ਜੀ। ਤੇ ਬਾਕੀ ਚਲੋ ਆਏ ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਤੇ ਨਾਲੇ ਤੁਹਾਨੂੰ ਦੱਸ ਦਈਏ ਵੀ ਆਪਾਂ ਵੀ ਹੁਣ ਸੈੱਟ ਹੈ, ਹੌਲੀ ਹੌਲੀ ਸੈੱਟ ਹੋਣਗੇ, ਬਾਕੀ ਦਵਾਈ ਬੂਟੀ ਲੈ ਰਹੇ ਆ। ਠੀਕ ਹੈ ਜੀ, ਚਲੋ ਆਜੋ ਮਿਲਦੇ ਵੀਡੀਓ ਵਿੱਚ।
ਲੋ ਜੀ ਬਾਈ, ਆਪਣੇ ਟਾਰਜਨ ਵੀ ਵੇਚਤੀ ਆਪਾਂ ਨੇ। ਐਵਰੇਜ ਬਣਾਉਣ ਚੱਲੇ, ਪੁਲਿਸ ਬਾਈਆਂ ਨੂੰ ਵੇਚਤੀ ਬਾਈ।
ਉਸ ਬਾਈ ਉਹਨਾਂ ਦਾ ਹੋਲ ਪਾਤੇ ਚੱਲ
ਹੋਰ ਹਾਦਰ ਹਾਦਰ ਡਰ ਗਏ ਬਾਈ, ਮਾਂ ਖਾਣੀ ਪਤਾ ਨਹੀਂ ਕਿਆ ਕਾਂਡ ਹੋ ਗਿਆ।
ਨਵਾਂ 735 ਆਇਆ ਬਾਈ ਤੇ PDI ਹੋ ਰਹੀ ਹੈ। PDI ਮਤਲਬ ਬਾਈ ਜਿੱਕਣਾ ਨਾ ਆਪਣਾ ਟਰੈਕਟਰ ਦੀ ਇੰਸਪੈਕਸ਼ਨ ਕਰਨੀ ਹੁੰਦੀ, ਤੇਲ ਤੂਲ, ਗੇਅਰ 'ਚ ਪ੍ਰੋਬਲਮ, ਕੋਈ ਆਵਾਜ਼ ਕੁਛ ਵੀ ਹੋਵੇ ਨਾ, ਉਹ ਚੈਕਿੰਗ ਹੁੰਦੀ ਆ। ਇੱਧਰ ਇੱਧਰ ਮੇਰੇ ਕਿ ਨਹੀਂ। ਹਾਂ ਹਾਂਜੀ ਸਾਡੇ ਬਾਈ ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਈਡੀ ਵੀਰ ਨੂੰ ਬੜੇ ਚਾਹ ਪਿਲਾ ਦੇ।
ਚਾਹ ਲਾਓ ਬਾਈ। ਹੋਰ ਵੀਰਾ ਜੀ?
ਬਾ ਵਧੀਆ ਜੀ, ਤੁਸੀਂ ਦੱਸੋ।
ਵਧੀਆ ਵਧੀਆ।
ਨਵਾਂ ਆ ਗਿਆ 35 ਜੀ।
ਸਟਾਕ ਘੱਟ ਆ ਤੁਹਾਡੇ ਕੋਲ ਐਤਕੀ?
ਸਟਾਕ ਵੀਰੇ ਅਸੀਂ ਛੱਡਦੇ ਨਹੀਂ ਹੈਗੇ, ਨਾਲ ਦੀ ਨਾਲੇ ਖਤਮ।
ਹਾਂ ਨਾ ਇਹ ਗੱਲ ਝੂਠ ਹੈ, ਹਲੇ ਆਪਾਂ ਉਹਦੇ ਕਰਕੇ ਆ ਨਾ 22 23 ਮਾਰਕਿਆਂ ਕਰਕੇ।
ਅਰੇ ਉਹ ਦੇਖ ਵੀਰੇ, ਉਹ ਜਿਹੜੇ ਉਹ ਖੜੇ ਨੇ ਉਹ ਵੀ ਦੇਖ ਜਾ ਕੇ,
ਤੇ 24 ਵਾਲਾ ਇਹ ਨਾ ਬਾਈ ਠੀਕ ਹੈ, ਤੁਹਾਡੀ ਬਾਈ ਚੜਾਈ ਹੈ ਬਸ ਤਾਂ ਉਂਗਲੀ ਕਰਦੀ ਵਾ, ਮੰਨ ਗਿਆ ਮੈਂ,
ਉਹ ਦੇਖ XT ਦੇਖ ਜਾ ਕੇ ਵੀਰੇ, ਆਪਣੇ ਕੋਲ ਜਦੋਂ ਅਵੇਲੇਬਲ ਹੋ ਜਾਂਦੇ ਨੇ।
ਬਸ ਸਹੀ ਹੈ
ਹੁਣ ਪੁੱਠੇ ਬੰਦੇ ਨੂੰ ਕਰਦਾ ਗੱਲਾਂ।
ਬਾਈ। Swaraj ਦਾ ਨਾਂ ਹੀ ਵਿਕਦਾ ਕਿ ਨਹੀਂ?
ਹੂੰ
ਹੂੰ
ਆਪਾਂ ਖੋਲ ਲਿਆ ਤਾਂ ਜੇ ਪ੍ਰੈਸ਼ਰ ਵੱਜ ਜਾਂਦਾ ਮੂੰਹ ਸਾਰਾ ਕਰ ਦਿੰਦਾ ਦਾ ਕੰਮ।
ਛੋਟੇ ਨੂੰ ਵੀ ਡਿਸਟ੍ਰੀਬਿਊਟਰ ਆਉਣ ਲੱਗ ਗਿਆ।
ਆਉਂਦੇ ਆ ਵੀਰੇ।
ਠੀਕ ਹੈ ਜੀ, ਤੇ ਕਰੋ ਬਾਈ ਚੈੱਕ, ਪਾਵਰ ਸਟੀਅਰਿੰਗ 735
ਸਾਡੇ ਨਾਲ ਇਹ ਨਾ ਟਰੈਕਟਰ ਦਿੱਤਾ ਬਾਈ।
ਤੇ ਬਾਈ 275 ਹੈ ਜੀ TU। ਤੇ ਆਪਣੇ ਨਾਲ ਗੁਰਜਿੰਦਰ ਵੀਰਾਂ ਨੇ। ਬਾਈ ਕੀ ਹਾਲ ਹੈ?
ਬਾ ਬਈ ਵਧੀਆ ਵੀਰੇ, ਤੁਸੀਂ ਦੱਸੋ।
ਮਾੜਾ ਜਿਹਾ ਨਾ ਆਵਾਜ਼ ਉੱਚੀ ਬੋਲੋ ਵੀਰੇ ਥੋੜਾ ਜਿਹਾ, ਪਤਾ ਨਹੀਂ ਮੈਨੂੰ ਦਵਾਈਆਂ ਕਰਕੇ ਘੱਟ ਸੁਣਦਾ।
ਤੁਹਾਡੀ ਆਵਾਜ਼ ਥੋੜੀ ਜਿਹੀ ਵੀਰੇ ਵੱਧ, ਹੁਣ ਸਾਡੀ ਘੱਟ ਆ।
ਨਹੀਂ ਮੈਨੂੰ ਸਵੇਰ ਦਾ ਪਤਾ ਕਿਆ ਲੱਗ ਰਿਹਾ, ਜਿਵੇਂ ਨਾ ਮੈਨੂੰ ਘੱਟ ਸੁਣ ਰਿਹਾ, ਪਤਾ ਨਹੀਂ ਦਵਾਈਆਂ ਨੇ ਗੁੰਮ ਜਿਹਾ ਕਰਿਆ ਵਾ।
ਹੈਂ ਦਵਾਈਆਂ ਕਰਕੇ ਬੋਲਾ ਜਿਹਾ ਹੋ ਜਾਂਦਾ ਨਾ ਬੰਦਾ।
ਹਾਂ, ਉਹ ਸੀਨ ਹੋਇਆ ਵਾ।
ਹੁਣ ਤੇਰੀ ਸਿਹਤ ਕਿਵੇਂ ਆ, ਠੀਕ ਆ?
ਸਿਹਤ ਤਾਂ ਠੀਕ ਹੈ ਹਲ।
ਲੱਗ ਵੀ ਰਿਹਾ ਤਾਂ ਹੀ ਵੀਡੀਓ ਬਣਾ ਰਹੇ।
ਹਾਂ, ਕੱਲ ਤਾਂ ਯਾਰ ਜਦ ਢਿੱਲਾ ਹੁੰਦਾ ਬੰਦੇ ਦਾ ਉਂਝੋ ਨਹੀਂ ਮੂਡ ਕਰਦਾ ਕੁਛ ਕਰਨੇ ਦਾ,
ਹਾਂ, ਸਹੀ ਗੱਲ ਆ। ਫਿਰ ਤਾਂ ਇਹ ਹੁੰਦਾ ਵੀ ਬੈੱਡ ਤੇ ਪਿਆ ਰਹੇ ਬਸ।
ਪਏ ਰਹੀਏ ਬਸ। ਬੁਖਾਰ ਏ ਬਾਈ ਬਹੁਤ ਜ਼ਿਆਦਾ ਆ ਗਿਆ, ਮਤਲਬ ਜਿਹੜਾ ਮੈਂ ਹੱਥ ਵੀ ਕੱਢਾਂ ਨਾ ਬਾਹਰ, ਉਹ ਵੀ ਐਂ ਲੱਗਦਾ ਕਿ ਨਾ ਬਰਫ਼ ਮੈਂ ਪਾਏ ਵੀ ਹੁੰਨੇ।
ਸਹੀ, ਠੰਡ ਹੈਗੀ ਵੀ ਵੈਸੇ ਬਹੁਤ ਆ
ਠੰਡ ਹੈਗੀ ਤੀ ਬਹੁਤ, ਸੁੱਕੀ ਠੰਡ ਹੈ ਨਾ,
ਰੋਪੜ ਏਰੀਏ ਚ ਤਾਂ ਬਾਹਲੀ ਆ। ਬਾਕੀ ਬਾਈਆਂ ਨੂੰ ਪੁੱਛ ਲਓ ਵੀ ਬਾਈ।
ਆਪਣੇ ਦਰਿਆ ਵਗਦਾ ਨਾ ਕੋਲ, ਤਾਂ ਕਰਕੇ।
ਨਹਿਰਾਂ ਨੂਰਾਂ ਵੀ ਹੈਗੀਆਂ।
ਨਹਿਰ ਆ ਵੀ ਆਪਣੇ ਹਿਮਾਚਲ ਕਿੰਨੀ ਦੂਰ ਆ, 30 ਕਿਲੋਮੀਟਰ ਬਾਅਦ ਸ਼ਿਮਲਾ ਆ ਜਾਂਦਾ, ਉਹ ਉੱਥੇ ਤੇ ਵੀ ਬਰਫ਼ ਦੀ ਹਵਾ ਆਉਂਦੀ ਸਾਰੀ ਉਰੇ।
ਹਾਂ, ਸਹੀ ਗੱਲ।
ਤੇ ਬਾਕੀ ਹੋਰ ਤੇ ਬਾਕੀ ਬਾਈ ਟਰੈਕਟਰ ਲੋ ਜੀ 275 TU model.
ਤਾਂ ਹੀ ਸ਼ੀਤ ਲਹਿਰ ਚੱਲਦੀ ਆ।
ਇਹ TU ਬਾਈ ਉਹ ਹੁੰਨੇ ਜਿਹੜੇ ਹਾਈ ਸਪੀਡ ਟਰੈਕਟਰ ਹੁੰਨੇ ਆ।
ਹੂੰ ਹੂੰ
ਤੇ ਵੀਰੇ ਕਿੰਨਾ ਮਾਡਲ ਹੈ ਜੀ ਇਹ?
ਇਹ 2000।
2000 ਮਾਡਲ ਟਰੈਕਟਰ ਹੈ। ਟਰੈਕਟਰ ਨਾ ਹੀ ਬਹੁਤਾ ਸੁਨੱਖਾ ਏ, ਨਾ ਹੀ ਬਹੁਤਾ ਮਾੜਾ ਏ। ਟਰੈਕਟਰ ਜਾਣੀ ਕਿ ਜਿਹਨੇ ਘੱਟ ਪੈਸਿਆਂ ਵਿੱਚ ਕੰਮ ਲੈਣਾ ਹੈ, ਹਨਾ, 1.5-2 ਲੱਖ ਵਿੱਚ ਨਹੀਂ, ਲੱਖ 1.5 ਲੱਖ ਵਿੱਚ ਪੈਸੇ ਲਾਉਣੇ ਨੇ, ਛੋਟਾ ਟਰੈਕਟਰ ਚਾਹੀਦਾ ਨਾ, ਉਹਦੇ ਲਈ ਟਰੈਕਟਰ ਬੈਸਟ ਹੈ ਇਹ। ਕਿਉਂਕਿ ਇਹਨਾਂ ਦੀ ਵੀਡੀਓ ਆਪਾਂ ਤਾਂ ਹੀ ਬਣਾ ਰਹੇ ਵੀਰੇ, ਆਪਾਂ ਨੂੰ ਛੋਟੇ ਟਰੈਕਟਰਾਂ ਦੇ ਫੋਨ ਵੱਧ ਆ ਰਹੇ ਆ ਇਸ ਟਾਈਮ, ਤੇ ਉਹਨਾਂ ਲਈ ਵੀਡੀਓ ਹੈ ਇਹ। ਟਰੈਕਟਰ ਚੈੱਕ ਕਰ ਲਓ, ਸਟਾਰਟ ਹੁੰਦਾ ਕਿ ਨਹੀਂ ਇਹ? ਨਹੀਂ, ਬੈਟਰੀ ਡਾਊਨ ਹੈ ਬਾਈ, ਬੈਟਰੀ ਡਾਊਨ ਹੈ ਬਾਈ ਦੀ। ਟਰੈਕਟਰ ਦੇ ਟਾਇਰ ਵੀ ਹੈਗੇ ਆ, ਟਾਇਰ ਅਲਾਇੰਸ ਦੇ ਟਾਇਰ ਹੈ ਬਾਈ, ਮਾੜੀ ਤੇੜੀ ਕੰਪਨੀ ਨਹੀਂ ਹੈਗੀ, ਅਲਾਇੰਸ ਦੇ ਟਾਇਰ ਆ। ਦੇਖੋ ਅਲਾਇੰਸ ਵੀਰੇ ਅੱਧਿਆਂ ਨੂੰ ਪਤਾ ਨਹੀਂ, ਅੱਧੇ ਦੇਸੀਓ ਸਮਝੀ ਜਾਂਦੇ। ਅਲਾਇੰਸ ਕੰਪਨੀ ਉਹ ਹੈ ਵੀਰੇ ਜਿਨ੍ਹਾਂ ਦੇ ਅੱਜ ਕੱਲ੍ਹ ਲੋਕ ਰੇਡੀਅਲ ਟਾਇਰ ਪਵਾਉਂਦੇ ਆ, ਉਹਲੀ ਕੰਪਨੀ ਦੇ ਟਾਇਰ ਪਏ ਵੇ ਆ ਉਹਨੂੰ 12 ਚ 28 ਦੇ।
ਇਹ ਪਹਿਲੇ ਹੀ ਪਏ ਹੋਏ ਨੇ ਫਿਰ।
ਹਾਂ, ਬਾਈਆਂ ਨੇ ਪਹਿਲਾਂ ਹੀ ਪਵਾਏ ਵੇ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਰੰਗ ਰੁੰਗ ਟਰੈਕਟਰ ਦਾ ਕਿਹੋ ਜਿਹਾ ਏ ਹੈਗਾ। ਥੋੜ੍ਹਾ ਜਿਹਾ ਠੰਡਾ ਜਿਹਾ ਹੀ ਟਰੈਕਟਰ ਆ ਦੇਖਣੇ ਨੂੰ, ਪਰ ਮਾਡਲ ਦੇ ਹਿਸਾਬ ਨਾਲ ਵੀ ਠੀਕ ਹੈ ਤੇ ਕੰਮ ਕਰਨ ਵਾਲਾ ਟਰੈਕਟਰ ਹੈ, ਗਲਿਆ ਵੀ ਨਹੀਂ ਹੈ ਕਿਧਰ ਦਾ ਕਿ ਨਹੀਂ, ਨਹੀਂ ਤਾਂ ਜਰੇ ਖਾ ਜਾਂਦੀ ਬਾਈ।
ਮਾਡਲ ਦੇ ਹਿਸਾਬ ਨਾਲ ਤਾਂ ਠੀਕ ਆ। ਹੂੰ ਹੂੰ ਚਾਸੀ ਜੂਸੀ ਉਦਾਂ ਹੀ ਪਈ ਆ, ਵਧੀਆ।
ਹਾਂ, ਨਾ ਕੋਈ ਟਾਂਕਾ ਨਾ ਸ਼ਾਂਕਾ ਨਾ ਵੈਲਡਿੰਗ ਨਾ ਸ਼ੈਲਡਿੰਗ, ਬਸ ਰੰਗ ਦੀ ਹੀ ਮਾਰ ਖਾਂਦਾ, ਹੋਰ ਕੋਈ ਇਹਨੂੰ ਉਹ ਨਹੀਂ ਹੈਗਾ। ਤੇ ਬਾਕੀ ਸਾਨੂੰ ਬੰਦੇ ਬੁਲਾ ਲਈਏ, ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਥੋੜ੍ਹੀ ਦੇਰ ਤੱਕ। ਤੇ ਬਾਕੀ ਤੁਸੀਂ ਪਿੱਛੋਂ ਕੰਡੀਸ਼ਨ ਚੈੱਕ ਕਰੋ। ਠੀਕ ਹੈ ਜੀ, ਇਹ ਹੈਗਾ 275 ਜਾਂ 735 ਦਿਖਾਈ ਆਪਾਂ। ਤੇ ਵੀ ਆ ਖੜਾ 735 PB 44 number ਆ। ਇਹ ਕਿੰਨਾ ਚੱਲ ਜਾਇਆ ਜਾਇਆ। ਇਹ ਹੈਗਾ ਬਾਈ ਆਪਣਾ 92 ਮਾਡਲ ਲੈਟਰ ਇਹ 92 ਪਤਾ ਨਹੀਂ 95, ਚਲੋ ਕੋਈ ਨਹੀਂ, ਹੈਗਾ ਤਾਂ ਪੁਰਾਣਾ ਹੀ ਆ ਫਿਰ ਵੀ ਹਨਾ। ਤੇ ਜਾਣੀ ਕਿ ਤਿੰਨ ਗੇਅਰ ਵਾਲਾ, ਅੰਦਰ ਪੰਪ ਵਾਲਾ। ਤੇ ਟਰੈਕਟਰ ਤੁਸੀਂ ਚੈੱਕ ਕਰ ਲਓ, ਇਹ ਵੀ ਠੀਕ ਠੀਕ ਜਿਹਾ ਟਰੈਕਟਰ ਹੈ। ਸਲਾਂਸਰ ਪਰ ਇਹਨੂੰ ਨਵਾਂ ਪਿਆ ਵਾ ਬਾਈ, ਠੀਕ ਹੈ। ਬਾਕੀ ਉੱਦਾਂ ਟਾਇਰ ਟੂਰ ਘੱਟੇ ਆ ਬਾਈ ਪਿਛਲੇ, ਗੁੱਡੀਅਰ ਦੇ ਆ ਵੈਸੇ, ਉਹ 20 ਕੁ ਪੈਸੇ ਟਾਇਰ ਹੋਣਗੇ ਪਿਛਲੇ, ਮੂਹਰਲੇ ਤਾਂ ਖਤਮ ਜੀ ਉਹ ਹੈ। ਇਹ ਟਰੈਕਟਰ ਵੀ ਚਲੋ ਕੰਮ ਕੁੰਮ ਕਰਨ ਦਾ ਚੰਗਾ ਟਰੈਕਟਰ ਹੈ ਹਨਾ, ਜਿਹਨੇ ਘੱਟ ਪੈਸਿਆਂ ਵਿੱਚ ਕੰਮ ਚਲਾਊ ਖਾਤਰ ਟਰੈਕਟਰ ਰੱਖਣਾ ਹੈ। ਤੇ ਬਾਕੀ ਸੰਗੀਤ ਦਾ ਮਨੋਰੰਜਨ ਦਾ ਵੀ ਪੂਰਾ ਪ੍ਰਬੰਧ ਕਰਿਆ ਵਾ ਬਾਈ, ਡੈਕ ਡੁੱਕ ਲੱਗੀ ਹੋਈ ਛੋਟੀ ਛੋਟੀਆਂ ਡੈਕੀਆਂ। ਤੇ ਪਿੱਛੋਂ ਵੀ ਹਾਲਤ ਟਰੈਕਟਰ ਦੀ ਸਾਫ਼ ਹੈ। ਬਾਕੀ ਹਲੇ ਚਲਾ ਕੇ ਤਾਂ ਬਾਈ ਮੈਂ ਦੋਹੇ ਟਰੈਕਟਰ ਨਹੀਂ ਦੇਖੇ ਵੈਸੇ, ਉੱਦਾਂ ਦੇਖਣ ਤੇ ਹਲੇ ਤਾਂ ਲੱਗਦਾ ਤਾਂ ਹੈ ਵੀ ਜਿੱਕਣਾ ਬੰਦੇ ਕੰਮ ਲੈਂਦੇ ਆ ਤਾਂ ਬੰਦਾ ਸਾਂਭ ਕੇ ਰੱਖਦਾ। ਠੀਕ ਹੈ ਜੀ, ਵਧੀਆ ਵੈਸੇ, ਰੰਗ ਤੇ ਮਾਰ ਖਾਂਦੇ ਆ। ਤੇ ਇਹਦਾ ਰੇਟ ਹੈਗਾ ਬਾਈ 1,10,000 ਰੁਪਈਆ ਆਲੇ 735 ਦਾ ਐਫ ਦਾ। ਤੇ ਜਿਹੜਾ ਆਪਣਾ ਦੂਜਾ ਹੈ 275, ਨਹੀਂ 75 ਹੈ, ਹਾਂ 75 ਹੈ ਜੀ। ਇਹਦਾ ਰੇਟ ਵੀਰਾਂ ਨੇ ਰੱਖਿਆ ਵਾ 1,40,000 ਰੁਪਈਆ। ਠੀਕ ਹੈ ਵੀਰੇ, ਕੁਛ ਟਰੈਕਟਰ ਦੀ ਮਾਰਕੀਟ ਦਾ ਰੇਟ ਹੋ ਜਾਂਦਾ, ਕੁਛ ਟਰੈਕਟਰਾਂ ਦੀ ਕੰਡੀਸ਼ਨ ਦਾ। ਹੁਣ ਆਲੇ ਟਰੈਕਟਰ ਦੀ ਕੰਡੀਸ਼ਨ ਉਹਦੇ ਨਾਲੋਂ ਵਧੀਆ ਹੈ, ਫਿਰ ਉਹਦਾ ਥੋੜ੍ਹਾ ਜਿਹਾ ਮਾਡਲ ਡਾਊਨ ਹੈ, ਤਾਂ ਕਰਕੇ ਵੀਰੇ ਰੇਟ ਦਾ ਫਰਕ ਹੁੰਦਾ। ਜੇ ਆਪਾਂ ਕਹੀਏ ਨਾ ਵੀ ਹਾਂ 2000 ਮਾਡਲ ਹੈ ਤਾਂ ਟਰੈਕਟਰ ਤਾਂ ਸਾਰਿਆਂ ਦਾ ਸੇਮ ਰੇਟ ਹੁੰਦਾ, ਇੱਦਾਂ ਕੁਛ ਨਹੀਂ ਹੁੰਦਾ। ਹਰੇਕ ਦਾ ਆਪਣਾ ਲੈਵਲ ਹੈ, ਹਰੇਕ ਦੀ ਆਪਣੀ ਮਾਰਕੀਟ ਹੈ ਟਰੈਕਟਰ ਦੀ। ਆਪਾਂ ਕਿਸੇ ਨੂੰ ਟਰੈਕਟਰ ਨੂੰ ਕੰਪੇਅਰ ਨਹੀਂ ਕਰ ਸਕਦੇ। ਅਤੇ ਬਾਕੀ ਚਲੋ ਆ ਜਾਂਦਾ ਬੰਦਿਆਂ ਨੂੰ ਆਪਾਂ ਸਟਾਰਟ ਕਰਕੇ ਦਿਖਾਉਂਦੇ ਹਾਂ। ਅਤੇ ਵੀਰੇ 735 ਤੁਸੀਂ ਦੇਖ ਲਿਆ, ਸਾਡੇ ਬੰਦੇ ਥੋੜ੍ਹੇ ਜਿਹੇ ਮਿਸਤਰੀ ਬਿਜੀ ਆ, ਸਟਾਰਟ ਕਰਕੇ ਆਪਾਂ ਨਹੀਂ ਦਿਖਾ ਸਕੇ। ਅਤੇ ਬਾਕੀ ਬਾਈ ਇੱਕ ਵਾਰੀ 55 ਦਿਖਾ ਦੇ, 55 ਦੇ ਬੰਦੇ ਬਹੁਤ ਡਿਮਾਂਡ ਕਰ ਰਹੇ ਆ। ਹੋ ਜਾ ਕੋਲ ਨੂੰ ਮੇਰੇ ਵੀਰੇ, ਠੰਡ ਮੈਨੂੰ ਪਤਾ ਬਹੁਤ ਹੈ, ਡਿੰਗ ਪੱਟਣ ਨੂੰ ਜੀਅ ਨਹੀਂ ਕਰਦੀ
ਠੰਡ ਬਹੁਤ ਹੈ ਮੇਰੇ ਵੀਰੇ, ਆਪਣਾ ਬਚਾਅ ਰੱਖੋ, ਕੋਟੀਆਂ ਸਵੈਟਰ ਚਾੜ ਕੇ ਰੱਖੋ। ਤੇ ਜਿਹੜੇ ਸਾਡੇ ਵਰਗੇ ਵਿਹਲੇ ਨਹੀਂ ਹੈਗੇ।
ਯਾਰ, ਪਤਾ ਨਹੀਂ ਕਾਹਤੇ ਹੈ ਗੁਰਜਿੰਦਰ।
ਹਾਂਜੀ ਹਾਂ, ਨੀਲੇ ਹੋਏ ਪਏ ਨੇ ਵੀਰੇ,
ਜਿੱਕਣਾ ਹੁਣ ਆਪਾਂ ਨੇ ਹੱਥ ਬਾਹਰ ਕੱਢ ਲਏ, ਮੱਲੋ ਮੱਲੀ ਸੁੰਨ ਹੋਈ ਜਾਂਦੇ ਹਨਾ, ਝੂਠਾ ਲਾਲ ਤਾਂ ਪਏ ਆ। ਚਲੋ ਤੇ ਬਾਕੀ 55 ਬਾਈ ਟਰੈਕਟਰ ਦੇ ਟਾਇਰ ਟੂਰ ਚੰਗੇ ਖੜੇ ਆ ਟਰੈਕਟਰ ਦੇ, ਸਲਾਂਸਰ ਵੀ ਨਵਾਂ ਲੱਗਿਆ ਹੋਇਆ ਨਾ, ਐਨ ਸੋਹਣਾ ਸਾਫ ਸੁਥਰਾ ਸਲਾਂਸਰ ਹੈ ਕਿ ਨਾਲ ਦਾ ਹੀ ਹੈ ਯਾਰ ਇਹ।
ਠੰਡ ਵਾਕਈ ਬਹੁਤ ਆ। ਨਹੀਂ ਨਾਲ ਤਾਂ ਜਾਣੀ ਵਧੀਆ ਹੈ।
ਚੱਲ ਕੋਈ ਨਹੀਂ, ਸਲਾਂਸਰ ਸਲਾਂਸਰ ਹੀ ਹੈ, ਕੁਛ ਨਹੀਂ ਹੁੰਦਾ, ਵਧੀਆ ਜਾਣੀ ਕਿ। ਟਾਇਰ ਇਹਦੇ ਆਪਣੇ ਹੈਗੇ ਚੌਕੜਾ ਹੀ ਅਪੋਲੋ ਦਾ, ਇਕੱਠੀ ਜੋੜੀ ਪਾਈ ਵੀ ਲੱਗਦੀ ਬਾਈ ਦੀ। ਤੇ ਮਾਡਲ ਬਾਈ ਹੈਗਾ ਇਹ 11, ਨਹੀਂ 11 ਮਾਰ ਕੇ ਤਾਂ 11 ਦੇ ਬਾਈ।
11 ਹੋਊਗਾ ਹਨਾ, 11 ਦਾ ਹੀ ਹੋਊ।
ਚਲੋ 10 ਹੋਊ, 11 ਹੋਊ, 12 ਹੋਊ, ਬਸ ਕਿਆ ਫਰਕ ਪੈਂਦਾ ਹਨਾ।
55 ਤਾਂ ਵੈਸੇ ਵੀ ਸਪੀਕਰ ਬਾਈ ਨੇ ਲਵਾਇਆ, ਨਾਲ ਡੈਕ ਵੀ ਆ।
55 55 ਹੀ ਹੈ। ਹਾਂ ਇਹ ਭਾਬੀ ਡੈਕ ਦਾ ਬਾਈ ਪੂਰਾ ਪ੍ਰਬੰਧ ਕਰਿਆ ਵਾ, ਐਨ hi fi bass boost system ਲੱਗਿਆ ਵਾ। ਠੀਕ ਹੈ, ਤੇ ਇਹਦੀ ਦੇਖਦੇ ਜੇ ਸਟਾਰਟ ਹੁੰਦਾ ਇਹ ਵੀ। ਮਾਰੀ ਗੱਡੀ ਦਾ ਸੈਲਫ, ਮੈਂ ਸਲਾਂਸਰ ਦੀ ਆਵਾਜ਼ ਸੁਣਾਵਾਂ। ਨੋਟ ਲਿਆ, ਰੇਸ ਨਾ ਮਾਰੀ, ਚੱਲੀ ਜਾਣ ਤੇ ਠੰਡਾ ਏ। ਹਾਂ ਹਾਂ
ਉਹ ਥੋੜਾ ਜਿਹਾ ਰੇਸ ਕਰਦਾ
ਬਾਈ ਠੰਡੇ ਆ ਟਰੈਕਟਰ ਥੋੜੇ ਜੇ। ਹਾਏ ਹਾਏ ਆਵਾਜ਼ ਬਹੁਤ ਆਉਂਦੀ ਹੈ। ਠੀਕ ਹੈ, ਬੰਦ ਕਰ ਦੇ ਬਾਈ।
ਹੋ ਜਾਂਦਾ ਗਰਮ, ਹੱਥ ਸੇਕ ਲੈਂਦੇ ਆ, ਇੰਨੇ ਚ ਗਰਮ ਹੋ ਗਿਆ ਦੇਖ ਲਾ।
ਸੇਕ ਲੈ ਸੇਕ ਲੈ, ਮੈਂ ਤਾਂ ਆਪ ਦੇਖਣੀ। ਹਾਂ Swaraj ਦੀ ਬਾਈ ਇੱਕ ਹੋਰ ਸਿਫਤ ਹੈ ਇਹਦੇ ਨਾ, ਤੁਹਾਨੂੰ ਇੰਜਣ ਦੀ ਆਵਾਜ਼ ਤੇ ਸਲਾਂਸਰ ਮੱਦ ਪਤਾ ਲੱਗ ਜਾਣਾ ਵੀ ਕਿੰਨਾ ਕੁ ਸੈੱਟ ਹੈ ਇਹ ਕਿ ਨਹੀਂ।
ਹੂੰ।
ਹੈਂ, ਹੱਥ ਦਾ ਸੇਕ ਲੈ, ਸਿਆਲਾਂ ਮਾ ਨਾ ਆਹੀ ਸਲਾਂਸਰ ਰੋਟੀਆਂ ਗਰਮ ਕਰਨੇ ਨੂੰ ਕੰਮ ਆਉਂਦਾ ਕਈ ਵਾਰ, ਕਿ ਨਹੀਂ।
ਜੋ ਤਾਂ ਹੱਥ ਸੇਕ ਲਓ, ਠੰਡ ਪਾਉ। ਹਾਂ, ਅੱਛਾ, ਤੁਸੀਂ ਇਹੀ ਕੁਝ ਵੀ ਕਰ ਲੈਂਦੇ ਹੋ ਟ੍ਰਾਂਸਫਰ ਨਾਲ ਰੋਟੀ?
ਹਾਂ, ਮੈਂ ਕਰ ਲਿਆ ਬਾਈ। ਉਹ ਖੇਤਾਂ 'ਚ ਬੈਠੇ ਹੁੰਦੇ ਬਾਈ, ਫਿਰ ਹੁਣ ਘਰਾਂ ਥੋੜ੍ਹੀ ਜਾਣਾ, ਸਾਨੂੰ ਆਉਂਦੀ ਰੋਟੀ ਠੰਡੀ ਹੋ ਜਾਂਦੀ, ਸਲਾਂਸਰ ਵੱਲ ਲਪੇਟੀ ਦੀ, ਨਾਲੇ ਖਾ ਲਈ ਦੀ, ਨਾਲੇ ਘਿਓ ਪਿਘਲ ਲੈਂਦਾ।
ਹਾਂ ਹਾਂ, ਨਾਲੇ ਘਿਓ ਪਿਘਲ ਜਾਂਦਾ। ਜੋ ਤਾਂ ਆ ਹੁਣ ਨਹੀਂ ਆਉਂਦਾ ਹਨਾ ਇਹਨਾਂ ਦੇ ਲੌਕ ਲੂਕ ਲਾਉਣ ਨੂੰ,
ਹਾਂ, ਹੁਣ ਨਹੀਂ ਆਉਂਦਾ ਬਾਈ ਇਹ, ਹੁਣ ਐ ਨਾ ਲੋਕ ਲੱਗ ਜਾਂਦਾ ਹੁਣ ਵੱਜ ਉਹ ਹੈ ਨਾ ਬਾਈ, ਹੁਣ ਪਾਵਰ ਸਟੀਅਰਿੰਗ ਆਉਂਦੇ ਆ, ਪਾਵਰ ਸਟਾਰਟ ਬਗੈਰ ਚੱਲਦੇ ਨਹੀਂ ਪ੍ਰੋਪਰ।
ਇਹ ਲੌਕ ਲੱਗ ਜਾਂਦਾ ਇਹਨੂੰ ਵੀ ਹਨਾ, ਪਾਵਰ ਸਟੀਅਰਿੰਗ ਤਾਂ ਆਉਂਦੇ। ਹੂੰ।
ਇਹ ਤਾਂ ਚੱਲ ਚੱਲੀ ਜਾਂਦੇ ਤਾਂ ਕਰਕੇ।
ਇਹ ਮੈਨੂੰ ਤਾਂ ਆਪਣੇ ਆਇਆ ਸੀ 35 ਨੂੰ ਆਇਆ ਸੀਗਾ
35 ਨੂੰ, ਅੱਛਾ,
ਤਕਰੀਬਨ, ਮੈਨੂੰ ਲੱਗਦਾ 35 ਨੂੰ ਆਉਂਦਾ ਕਈਆਂ ਨੂੰ।
ਹਾਂ ਹਾਂ ਹਾਂ, ਠੀਕ ਆ।
ਕਈ ਵੀ ਗਏ ਉਹਨਾਂ ਨੂੰ ਵੀ ਆਉਂਦਾ।
ਤੇ ਬਾਕੀ ਵੀਰੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਵੀਰੇ ਕੁਛ ਤਾਂ ਲੇਟ ਰਹਿੰਦੀ ਆ, ਇੱਕ ਤਾਂ ਹਲੇ ਸੀਜ਼ਨ ਥੋੜ੍ਹਾ ਜਿਹਾ ਆਫ ਹੈ ਨਾ, ਸੀਜ਼ਨ ਆਫ ਵਿੱਚ ਟਰੈਕਟਰ ਆਪਣੇ ਕੋਲ ਵੀ ਘੱਟ ਆਉਂਦੇ ਆ, ਕੀ ਕੰਮ ਤਾਂ ਸਭ ਨਿਬੜੇ ਪਈ ਆ, ਹੁਣ ਟਰੈਕਟਰ ਖੜ੍ਹੇ ਹੋਏ ਆ ਵੀਰੇ। ਅਗਲਾ ਜ਼ਿਮੀਂਦਾਰ ਵੀ ਲੈਣ ਤੋਂ ਪਹਿਲਾਂ ਹੀ ਸੋਚਦਾ ਵੀ ਕਾਹਨੂੰ ਪੈਸੇ ਪਹਿਲਾਂ ਲਾਉਣੇ ਹਨਾ, ਐਨੇ ਨੂੰ ਚਲੋ ਟਰੈਕਟਰ ਹੋਰ ਆ ਲੈਂਦੇ, ਤਾਂ ਕਰਕੇ ਥੋੜ੍ਹਾ ਜਿਹਾ ਸੀਜ਼ਨ ਆਫ ਵੀ ਹੈ, ਠੰਡਾ ਹੈ ਕੰਮ ਹਲੇ, ਕੰਮ ਵੀ ਠੰਡਾ, ਆਪਾਂ ਵੀ ਠੰਡੇ ਪਏ ਵੇ, ਬਰਫ਼ ਨੇ ਠੰਡ ਨੇ ਨਾਸ ਮਾਰੇ ਪਏ ਬਾਈ, ਸਾਹ ਲੈਣਾ ਔਖਾ ਹੋਇਆ ਵਾ।
ਜੋ ਜੋ ਤਾਂ ਉਹਨਾਂ ਦਾ ਬਸ ਹੋਈ ਹੋਈ ਆ।
ਹੋਰ ਬਾਈ ਇਹ ਸਾਹ ਲੈਂਦੇ ਐਂ ਲੱਗਦਾ ਕਿ ਬਰਫ਼ ਨੂੰ ਖਾਂਦੇ ਜਾਂਦੇ ਹੁੰਦੇ, ਠੰਡੀ ਹਵਾ ਬਹੁਤ ਹੈ।
ਹੂੰ, ਸਹੀ ਗੱਲ ਆ। ਆਪਣਾ ਇਕੱਲੇ ਨਹੀਂ, ਸਾਰਿਆਂ ਦਾ ਹੀ,
ਉਹੀ ਗੱਲ ਹੈ, ਬਹੁਤ ਬੁਰਾ ਹਾਲ ਹੈ।
ਸਾਰਿਆਂ ਦਾ ਇਦਾਂ ਹੀ ਆ।
ਹਾਂ, ਤੇ ਬਾਕੀ ਬਾਈ ਆਪਣਾ ਸਿਹਤ ਤੇ ਧਿਆਨ ਰੱਖੋ, ਮਾੜਾ ਜਿਹਾ ਕੱਪੜੇ ਕੁੱਪੜੇ ਪਾ ਕੇ ਰੱਖੋ। ਮੈਂ ਨਾ ਉਧਰ ਗੁਰਜਿੰਦਰ ਪਤਾ ਕਿਆ ਹੋ ਗਿਆ, ਸਵੇਰੇ ਸਵੇਰੇ ਚੌੜ ਚੌੜ ਮਾ ਨਹਾ ਲਿਆ, ਨਹਾ ਕੇ ਉੱਠ ਕੇ ਜਦੀ ਤਿਆਰ ਹੋ ਕੇ ਏਜੰਸੀ ਮਾ ਨੂੰ ਆ ਗਿਆ, ਬਾ ਠੰਡ ਵੜ ਗਈ ਢਿੱਡ ਮਾ, ਮੁੜ ਕੇ ਨਿਕਲੀ ਨਹੀਂ ਹੈ, ਕੱਲ੍ਹ ਟੀਕਿਆਂ ਨੇ ਕੱਢੀ ਫਿਰ।
ਹੂੰ। ਅੱਛਾ। ਹੂੰ
ਤੇ ਬਾਕੀ ਚਲੋ ਬਾਈ ਤੰਦਰੁਸਤੀ ਬਖਸ਼ੇ ਸਭ ਨੂੰ ਰੱਬ ਹਨਾ, ਸਭ ਦਾ ਕੰਮ ਚੱਲੇ ਵਧੀਆ ਰਹੇ। ਤੇ ਨਾਲੇ ਬਾਈ ਇੱਕ ਚੀਜ਼ ਹੋਰ ਹੈਗੀ ਤੀ, ਸਾਨੂੰ ਨਵੇਂ ਸਾਲ ਦੀਆਂ ਵਧਾਈਆਂ ਮੁਬਾਰਕਾਂ ਸਭ ਨੂੰ।
ਹੂੰ। ਇੰਨੀ ਲੇਟ?
ਉਹ ਮੈਂ ਯਾਰ ਵੀਡੀਓ ਹੁਣ ਬਾਈ ਦਿਮਾਗ ਹੀ ਨਹੀਂ ਆਈ ਪਹਿਲਾਂ। ਤੇ ਚਲੋ ਬਾਬਾ ਸਾਹਿਬ ਨੂੰ ਕੰਮ ਦੇਵੇ ਵਧੀਆ, ਤੰਦਰੁਸਤੀ ਬਖਸ਼ੇ, ਕਿਰਪਾ ਰੱਖੇ ਹਨਾ ਜੀ। ਤੇ ਚਲੋ ਧੰਨਵਾਦ ਵੀਰੇ, ਮਿਲਦੇ ਆ ਕੋਈ ਹੋਰ ਵਧੀਆ ਵੀਡੀਓ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।